ਨੇ ਸਾਲੀਆਂ ਨੇ ਨਾਕਾ ਲਾ ਲਿਆ, ਨਾਕਾ ਲਾ ਲਿਆ ਵੇ ਜੰਜ ਬੂਹੇ ਅੱਗੇ ਰੋਕਦੀ ਲਿਆ ਕੇ।
ਹਾਂਜੀ, ਕੀ ਤੁਸੀਂ ਜਾਣਦੇ ਹੋ ਕਿ ਵਿਆਹ ਦੇ ਵਿੱਚ ਜਿਹੜੀ ਸਾਲੀਆਂ ਨਾਕਾ ਲਾਉਂਦੀਆਂ ਨੇ ਜੀਜੇ ਦਾ, ਇਹ ਰਸਮ ਕਿਉਂ ਮਨਾਈ ਜਾਂਦੀ ਹੈ? ਇਹ ਮਾਤਾ ਜੀ ਨੇ ਬਹੁਤ ਵਧੀਆ ਸਮਝਾਇਆ, ਵੀਡੀਓ ਨੂੰ ਪੂਰਾ ਵੇਖਿਓ।
ਇਹ ribbon katai ਦੀ ਰਸਮ ਤਾਂ ਭਾਈ ਬਹੁਤ ਪੁਰਾਣੇ ਸਮਿਆਂ ਤੋਂ ਸ਼ੁਰੂ ਹੋਈ ਹੈ, ਜਦੋਂ ਰਿਸ਼ਤਾ ਲਾਗੀ ਕਰੇ ਆਉਂਦੇ ਸੀ।
ਹੂੰ। ਹੂੰ।
ਕੁੜੀ ਦੇ ਮਾਂ ਪਿਓ ਨੇ ਜਾਂ ਕੁੜੀ ਦੇ ਰਿਸ਼ਤੇਦਾਰਾਂ ਨੇ ਤਾਂ ਮੁੰਡਾ ਦੇਖਿਆ ਹੀ ਨਹੀਂ ਸੀ ਹੁੰਦਾ, ਸਿਰਫ ਲਾਗੀ ਦੇ ਉੱਤੇ ਹੀ ਤਸੱਲੀ ਕਰਕੇ ਰਿਸ਼ਤਾ ਹੋ ਜਾਂਦਾ ਸੀ।
ਹੂੰ। ਹੂੰ।
ਤੇ ਜਦੋਂ ਮੁੰਡਾ ਵਿਆਹੁਣ ਆਉਂਦਾ ਸੀ, ਉਦੋਂ ਹੀ ਪਰਿਵਾਰ ਨੇ ਦੇਖਣਾ ਹੁੰਦਾ ਸੀ।
ਹੂੰ। ਅੱਛਾ।
ਮੁੰਡੇ ਨੂੰ ਬਾਹਰ 'ਚ ਤਾਂ ਰੋਕਿਆ ਜਾਂਦਾ ਸੀ ਇੱਕ ਸਿਰਫ ਕੱਚੇ ਸੂਤ ਦੇ ਧਾਗੇ ਨਾਲ।
ਹੂੰ।
ਰੀਬਨਾਂ ਤੇ ਤਾਂ ਹੁਣ welcome ਲਿਖਣ ਲੱਗ ਗਏ, ਉਦੋਂ ਨਹੀਂ ਸੀ, ਕੱਚੇ ਸੂਤ ਦੇ ਧਾਗੇ ਨਾਲ ਰੋਕਿਆ ਜਾਂਦਾ ਸੀ ਸਿਰਫ ਦੇਖਣ ਵਾਸਤੇ, ਵੀ ਇੰਨੇ ਬਹਾਨੇ ਨਾਲ ਮੁੰਡੇ ਨੂੰ ਕੁੜੀਆਂ ਦੇ ਨਾਲ ਬੋਲਣ ਦਾ ਵੀ ਮੌਕਾ ਦਿੱਤਾ ਜਾਂਦਾ ਸੀ, ਵੀ ਉਹਦੀ ਆਵਾਜ਼ ਵੀ ਪਛਾਣ ਆਊਗੀ ਤੇ ਉਹਦੀ ਬੁੱਧੀ ਦਾ ਵੀ ਪਤਾ ਲੱਗੂਗਾ ਵੀ ਉਹ ਕਿੰਨਾ ਕੁ ਸਿਆਣਾ ਹੈ ਜਾਂ ਕਿੰਨੀ ਕੁ ਗੱਲ ਕਰ ਸਕਦਾ ਹੈ।
ਹੂੰ। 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 ਹੂੰ।
ਵੇਖ ਕੇ ਉੱਥੋਂ ਫੇਰ ਕੁੜੀ ਦੀਆਂ ਕੁੜੀ ਦੀ ਮਾਂ, ਚਾਚੀਆਂ, ਤਾਈਆਂ, ਭੈਣਾਂ ਫੇਰ ਕੁੜੀ ਨੂੰ ਗਾਂਹ ਅੰਦਰ ਜਾ ਕੇ ਦੱਸਦੀਆਂ ਸੀ ਵੀ ਤੇਰਾ ਹੋਣ ਵਾਲਾ ਵਰ ਇਸ ਤਰ੍ਹਾਂ ਦਾ ਹੈ।
ਹੂੰ।
ਇਹ ਰਸਮ ਤਾਂ ਬਣੀ ਸੀ ਉਹ।
ਹੂੰ। ਹੂੰ।
ਤੇ ਹੁਣ ਕੁੜੀਆਂ ਕਹਿੰਦੀਆਂ, ਅਗਲੇ ਦੀ ਜੇਬ 'ਚ ਪੰਜ ਹਜ਼ਾਰ ਨਾ ਹੋਵੇ, ਕੁੜੀਆਂ ਕਹਿੰਦੀਆਂ ਦੇ ਇਕਵੰਜਾ ਹਜ਼ਾਰ।
ਮਾਤਾ ਜੀ ਨੇ ਕਿੰਨਾ ਸੋਹਣਾ ਸਮਝਾਇਆ ਹੈ। ਸੱਚ ਦੱਸਿਓ, ਕੀ ਤੁਸੀਂ ਜਾਣਦੇ ਸੀ ਇਸ ਰਸਮ ਬਾਰੇ? ਵੀਡੀਓ ਚੰਗੀ ਲੱਗੇ ਤਾਂ ਦੱਬ ਕੇ ਸ਼ੇਅਰ ਕਰ ਦਿਓ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾਇਓ।